ਖਬਰ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਡਾਡਾ ਤੋਂ ਹੈ, ਜਿੱਥੇ ਕਿ ਪਿੰਡ 'ਚ ਹੀ ਬਣੇ ਇੱਕ ਸਰਕਾਰੀ school 'ਚ ਬੀਤੇ ਕੱਲ ਪੰਜ ਸਾਲ ਦੀ ਬੱਚੀ ਦੇ ਡੂਮਣਾ ਲੜ ਜਾਣ ਕਾਰਨ ਉਸ ਦੀ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਮ੍ਰਿਤਕ ਬੱਚੀ ਦੀ ਪਹਿਚਾਣ ਨੇਹਾ ਪੁੱਤਰੀ ਸੋਨੂ ਵਜੋਂ ਹੋਈ ਹੈ, ਜੋ ਕਿ ਪਿੰਡ ਦੇ ਹੀ ਸਰਕਾਰੀ school 'ਚ ਪੜ੍ਹਨ ਲਈ ਜਾਂਦੀ ਸੀ। ਘਟਨਾ ਤੋਂ ਬਾਅਦ ਪਰਿਵਾਰ ਵੱਲੋਂ ਲੜਕੀ ਨੂੰ ਸਿਵਲ ਹਸਪਤਾਲ 'ਚ ਇਲਾਜ ਲਈ ਭਰਤੀ ਕਰਵਾਇਆ ਗਿਆ ਸੀ, ਪਰੰਤੂ ਅੱਜ ਉਸ ਦੀ ਮੌਤ ਹੋ ਗਈ। ਘਟਨਾ ਤੋਂ ਬਾਅਦ ਥਾਣਾ ਸਦਰ ਦੇ police ਅਧਿਕਾਰੀ ਵੀ ਮੌਕੇ ਤੇ ਪਹੁੰਚੇ ਤੇ ਪਰਿਵਾਰ ਦੇ ਬਿਆਨ ਦਰਜ ਕਰਨ ਤੋਂ ਬਾਅਦ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਬੱਚੀ ਨੇਹਾ ਦੀ ਨਾਨੀ ਨੇ ਦੱਸਿਆ ਕਿ ਹਰ ਰੋਜ਼ ਦੀ ਤਰ੍ਹਾਂ ਬੀਤੇ ਕੱਲ੍ਹ ਵੀ ਉਹਨਾਂ ਦੀ ਦੋਹਤੀ school ਗਈ ਸੀ ਤੇ ਇਸ ਦੌਰਾਨ ਮਿਡ ਡੇ ਮੀਲ ਦਾ ਖਾਣਾ ਖਾਣ ਤੋਂ ਬਾਅਦ ਜਦੋਂ ਬੱਚੀ ਭਾਂਡੇ ਰੱਖਣ ਲਈ ਗਈ ਤਾਂ ਉਸ ਤੇ ਡੂਮਣਾ ਲੜ ਗਿਆ ਤੇ ਬਾਵਜੂਦ ਇਸ ਦੇ school ਪ੍ਰਬੰਧਕਾਂ ਵੱਲੋਂ ਪਰਿਵਾਰ ਨੂੰ ਇਸ ਦੀ ਜਾਣਕਾਰੀ ਨਹੀਂ ਦਿੱਤੀ ਗਈ ਤੇ ਜਦੋਂ ਛੁੱਟੀ ਹੋਣ ਤੇ ਬੱਚੀ ਨੂੰ ਲੈਣ ਲਈ ਉਹ school ਗਏ ਤਾਂ ਉਸ ਵਕਤ ਬੱਚੀ ਦੀ ਹਾਲਤ ਬਾਰੇ ਪਤਾ ਲੱਗਿਆ। ਉਹਨਾਂ ਦੱਸਿਆ ਕਿ ਕੱਲ੍ਹ ਉਹਨਾਂ ਵੱਲੋਂ ਪਿੰਡ ਦੇ ਹੀ ਡਾਕਟਰ ਨੂੰ ਬੱਚੀ ਦੀ ਸਿਹਤ ਦਿਖਾਈ ਗਈ ਸੀ, ਪਰੰਤੂ ਫਰਕ ਨਾ ਪੈਣ ਤੇ ਉਹ ਬੱਚੀ ਨੂੰ ਸਿਵਲ ਹਸਪਤਾਲ ਲੈ ਕੇ ਆਏ ਸਨ, ਜਿੱਥੇ ਕਿ ਅੱਜ ਉਸ ਦੀ ਮੌਤ ਹੋ ਗਈ। ਉਹਨਾਂ school ਪ੍ਰਬੰਧਕਾਂ ਤੇ ਦੋਸ਼ ਲਾਇਆ ਕਿ ਇਹ ਸਭ ਕੁਝ school ਦੀ ਨਲਾਇਕੀ ਕਾਰਨ ਹੋਇਆ। ਪੀੜਤ ਪਰਿਵਾਰ ਨੇ police ਤੋਂ ਇਨਸਾਫ ਦੀ ਮੰਗ ਕਰਦਿਆਂ ਹੋਇਆਂ school ਵਿਰੁੱਧ ਕਾਰਵਾਈ ਦੀ ਮੰਗ ਕੀਤੀ ਹੈ। ਦੂਜੇ ਪਾਸੇ ਮੌਕੇ ਤੇ ਪਹੁੰਚੇ police ਅਧਿਕਾਰੀਆਂ ਦਾ ਕਹਿਣਾ ਹੈ ਕਿ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਪਰਿਵਾਰ ਵੱਲੋਂ ਦਿੱਤੇ ਗਏ ਬਿਆਨਾਂ ਦੇ ਆਧਾਰ ਤੇ ਹੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। hoshiarpur news ਦੇ ਨਾਲ chetan kashyap ਦੀ ਰਿਪੋਰਟ।
ਤੁਹਾਡਾ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਂ ਸੱਤਿਆ, ਡਾਡਾ ਪਿੰਡ।
ਠੀਕ ਹੈ, ਇਹ ਗੁੜੀਆ ਕਿਆ ਲੱਗਦੀ ਤੁਹਾਡੀ?
ਮੇਰੀ ਦੋਹਤੀ ਆ।
ਠੀਕ ਹੈ, ਕੀ ਗੱਲਬਾਤ ਹੋਈ ਜੀ ਗੁੜੀਆ ਨਾਲ?
ਇਹ ਸਕੂਲੇ ਕੱਲ੍ਹ ਸਾਢੇ ਅੱਠ ਵਜੇ ਸਕੂਲੇ ਗਈ ਆ। ਮੰਮੀ ਇਹਦੀ ਸਾਢੇ ਬਾਰਾਂ ਵਜੇ ਲੈਣ ਗਈ ਆ ਤਾਂ ਇਹਦੇ ਡੂਮਣੇ ਦੀਆਂ ਮੱਖੀਆਂ ਲੜੀਆਂ, ਇਹਦੇ ਸਿਰ 'ਚ ਜ਼ਿਆਦਾ ਲੜੀਆਂ ਸੀ। ਕੁੜੀ ਕੱਲ੍ਹ ਦੀਆਂ ਉਲਟੀਆਂ ਕਰਦੀ ਸੀ। ਅਸੀਂ ਕੱਲ੍ਹ ਦੋ ਡਾਕਟਰ ਬਦਲੇ, ਸਾਨੂੰ ਨਹੀਂ ਯਕੀਨ ਆਇਆ, ਅਸੀਂ ਸਿਵਲ 'ਚ ਲੈ ਆਏ ਚੱਕ ਕੇ। ਸਿਵਲ ਵਾਲਿਆਂ ਨੇ ਟੀਕੇ ਲਾਏ ਆ, ਟੀਕੇ ਲਾ ਕੇ ਕਹਿੰਦੇ ਘਰ ਚੱਲ ਜਾਓ, ਜੇ ਲੋੜ ਪਈ ਤਾਂ ਸਵੇਰੇ ਆ ਜਿਓ। ਮੈਂ ਕਿਹਾ ਚੱਲ ਕੋਈ ਨਹੀਂ। ਜਿੱਦਾਂ ਕੁੜੀ ਸੁੱਤੀ ਉੱਠੀ ਆ, ਨਾਲੇ ਉਲਟੀਆਂ ਆ ਗਈਆਂ, ਨਾਲੇ ਅਸੀਂ ਚੱਕ ਕੇ ਇੱਥੇ ਲਾਏ ਆ। ਇਹਨੇ ਆਕਸੀਜਨ ਲਾਈ ਆ, ਆਕਸੀਜਨ ਲਾ ਕੇ ਤਾਂ ਇਹਨੇ ਆਪਣਾ ਇਲਾਜ ਸ਼ੁਰੂ ਕਰ ਦਿੱਤਾ। ਮੁੜ ਕੇ ਸਾਨੂੰ ਟੀਚਰਾਂ ਨੇ ਨਹੀਂ ਦੱਸਿਆ ਵੀ ਤੁਹਾਡੇ ਬੱਚੇ ਦੇ ਮੱਖੀਆਂ ਲੜੀਆਂ, ਤੁਸੀਂ ਆਪਣਾ ਬੱਚਾ ਲੈ ਜਾਓ ਆ ਕੇ। ਸਾਨੂੰ ਟੀਚਰਾਂ ਨੇ ਨਹੀਂ ਦੱਸੀਆਂ।
ਕਿੱਦਾਂ ਪਤਾ ਲੱਗਿਆ ਸੀ ਤੁਹਾਨੂੰ?
ਸਾਨੂੰ ਸਾਢੇ ਬਾਰਾਂ ਵਜੇ ਮੇਰੀ ਬੇਟੀ ਲੈਣ ਗਈ ਆ, ਲੈਣ ਗਈ ਆ ਤਾਂ ਅਸੀਂ ਕਿਹਾ ਤੂੰ ਤੇਰੇ ਮੱਖੀਆਂ ਕਿੱਦਾਂ ਲੜੀਆਂ, ਜਿਹੜੀ ਬੇਟੀ ਦੀ death ਹੋਈ ਆ। ਕਹਿੰਦੀ ਮੈਂ ਪਾਣੀ ਪੀਣ ਗਈ ਸੀ, ਟੀਚਰ ਕੰਮ ਉਹ ਕਹਿੰਦੀਆਂ ਥਾਲ ਰੱਖ ਕੇ ਆ, ਨਾਲੇ ਪਾਣੀ ਪੀਆ। ਅਸੀਂ ਤਾਂ ਇਹ ਇਨਸਾਫ ਚਾਹੁੰਦੇ ਆ ਵੀ ਜਾਂ ਬੱਚਿਆਂ ਨੂੰ ਖਾਣਾ ਬਿਠਾ ਕੇ ਖਿਲਾ ਸਕਦੇ ਆ ਸਰਕਾਰ, ਬੱਚਿਆਂ ਨੂੰ ਅੰਦਰ ਬੈਠਿਆਂ ਨੂੰ ਪਾਣੀ ਵੀ ਪਿਲਾ ਸਕਦੇ ਆ। ਜਿਹੜੇ ਇੰਨੇ ਇੰਨੀਆਂ ਬੀਬੀਆਂ ਲਾਈਆਂ ਆ ਕੰਮਾਂ 'ਤੇ, ਤਨਖਾਹਾਂ ਲੈਂਦੀਆਂ ਸਰਕਾਰ ਵੱਲੋਂ, ਵਿਹਲੀਆਂ ਰਹਿੰਦੀਆਂ ਕਿ।
ਅੱਛਾ, ਤੁਹਾਡੇ ਕਹਿਣ ਦੇ ਮੁਤਾਬਕ ਕਿ ਬੱਚੇ ਮਿਡ ਡੇ ਮੀਲ ਦੀ ਰੋਟੀ ਖਾਣ ਤੋਂ ਬਾਅਦ ਭਾਂਡੇ ਰੱਖਣ ਨੂੰ ਕਿਹਾ ਗਿਆ ਸੀ ਬੱਚੀ ਨੂੰ, ਤੇ ਜਦੋਂ ਰੱਖਣ ਗਈ ਉਦੋਂ ਲੜੀਆਂ।
ਹਾਂਜੀ ਹਾਂਜੀ ਹਾਂਜੀ, ਉਦੋਂ ਲੜੀਆਂ ਮੱਖੀਆਂ ਉਹਦੇ।
ਠੀਕ ਹੈ, ਕਿੰਨੀਆਂ ਮੱਖੀਆਂ ਕਿੱਥੇ ਕਿੱਥੇ ਲੜੀਆਂ ਸੀਗੀਆਂ?
ਸਿਰ 'ਚ ਲੜੀਆਂ, ਇੱਥੇ ਗਲੇ 'ਤੇ ਲੜੀ, ਹੱਥ 'ਤੇ ਲੜੀ ਆ।
ਕਿੰਨੀਆਂ ਮੱਖੀਆਂ ਲੜੀਆਂ ਤੁਹਾਨੂੰ ਲੱਗਿਆ ਕੁਛ?
ਲੜੇ ਗਈਆਂ ਹੋਣਗੀਆਂ, ਚਾਰ ਪੰਜ ਲੜੀਆਂ ਹੋਣਗੀਆਂ। ਕੁੜੀ ਇੱਕ ਘੰਟਾ ਤੜਫੀ ਆ school ਦੇ ਵਿੱਚ।
school ਵਾਲਿਆਂ ਨੇ ਦੱਸਿਆ ਨਹੀਂ ਤੁਹਾਨੂੰ?
school ਵਾਲਿਆਂ ਨੇ ਸਾਨੂੰ ਕਿਸੇ ਨੇ ਨਹੀਂ ਦੱਸਿਆ, ਨਾ ਸਾਨੂੰ ਕਿਸੇ ਬੱਚੇ ਨੇ ਦੱਸਿਆ।
ਵੀ school ਦੇ ਬੱਚੇ ਨੂੰ ਤੁਹਾਡੀ ਕੁੜੀ ਦਾ ਮੱਖੀਆਂ। ਉਹ ਤਾਂ ਸਾਢੇ ਬਾਰਾਂ ਵਜੇ ਮੇਰੀ ਬੇਟੀ ਲੈਣ ਗਈ ਤਾਂ ਫੇਰ ਦੱਸਿਆ। ਕੁੜੀ ਜਦੋਂ ਸਕੂਲੋਂ ਲੈ ਕੇ ਬਾਹਰ ਨਿਕਲੀ ਆ, ਸਾਨੂੰ ਕਿਸੇ ਟੀਚਰ ਨੇ ਨਹੀਂ ਦੱਸਿਆ, ਨਾ ਕਿਸੇ ਸਟਾਫ ਨੇ ਦੱਸਿਆ, ਨਾ ਟੀਚਰਾਂ ਨੇ, ਨਾ ਜਿਹੜੇ ਕੰਮ ਕਰਦੀਆਂ ਖਾਣਾ ਬਣਾਉਂਦੀਆਂ, ਨਾ ਸਾਨੂੰ ਉਹਨੀ ਦੱਸਿਆ।
ਕਿਹੜੇ ਕਿਹੜਾ school ਦਾ ਨਾਮ ਕੀ ਹੈ school ਦਾ?
ਪ੍ਰਾਇਮਰੀ।
ਸਰਕਾਰੀ school ਹੈ ਜੀ?
ਹਾਂਜੀ।
ਤੇ ਬੱਚੀ ਕਦੋਂ ਤੋਂ ਜਾ ਰਹੀ ਸੀ ਉੱਥੇ?
ਬੱਚੀ ਦਾ ਕਿੰਨਾ ਚਿਰ, ਪੰਜਵੇਂ ਸਾਲ 'ਚ ਜਾਂਦੀ ਪਈ ਆ।
ਠੀਕ ਹੈ ਜੀ।
ਤੇ ਸਾ- ਸਾਨੂੰ ਤਾਂ ਇਨਸਾਫ ਚਾਹੀਦਾ, ਸਾਨੂੰ ਤਾਂ ਇਹ ਚਾਹੀਦਾ ਵੀ ਮੇਰੀ ਬੇਟੀ ਨੇ ਸਾਨੂੰ ਇਹਨੇ ਦੱਸਿਆ ਕਾਤੇ ਨਹੀਂ।
ਨਾਮ ਕਿਆ ਸੀ ਗੁੜੀਆ ਦਾ?
ਅੱਜ ਸਾਡੇ ਨਾਲ ਹੋਈ ਆ, ਕੱਲ ਭਲਕੇ ਨੂੰ ਕਿਸੇ ਹੋਰ ਨਾਲ ਵੀ ਹੋ ਸਕਦੀ ਆ।
ਤੁਸੀਂ school ਵਾਲਿਆਂ ਨਾਲ ਗੱਲ ਕੀਤੀ ਮੁੜ ਕੇ ਕਿ ਤੁਸੀਂ ਦੱਸਿਆ ਕਿਉਂ ਨਹੀਂ?
ਅਸੀਂ ਤਿੰਨ ਚਾਰ ਵਾਰੀ ਫੋਨ ਕਰ ਚੁੱਕੇ ਵੀ ਸਾਡੇ ਬੱਚੀ ਜ਼ਿਆਦਾ ਸੀ ਆ, ਕਹਿੰਦੇ ਨਹੀਂ ਕੋਈ ਜ਼ਹਿਰੀਲੀ ਚੀਜ਼ ਖਾ ਲਿਆਊਗੀ। ਸਾਡੇ ਬੱਚੇ ਇੰਨੇ ਪੱਕੇ ਆ, ਬਾਹਰੋਂ ਚੀਜ਼ ਲੈ ਕੇ ਨਹੀਂ ਕਿਸੇ ਤੋਂ ਖਾਂਦੇ, ਨਾ ਸਾਡੇ ਘਰ ਦੇ ਵਿੱਚ ਇਦਾਂ ਦੀ ਕੋਈ ਜ਼ਹਿਰੀਲੀ ਚੀਜ਼ ਹੈਗੀ ਆ।
ਕੱਲ ਡੂਮ ਨਾਲ ਲੜਨ ਤੋਂ ਬਾਅਦ ਫਿਰ ਬੱਚੀ ਨੂੰ ਕਿਤੇ ਪ੍ਰਾਈਵੇਟ ਹਸਪਤਾਲ ਚ ਲੈ ਗਏ ਸੀ ਪਹਿਲਾਂ ਡਾਕਟਰ ਤੋਂ?
ਪਿੰਡ ਹੀ ਡਾਕਟਰ ਸੀ, ਦੋ ਡਾਕਟਰ ਬਦਲੇ। ਅਸੀਂ ਕਿਹਾ ਚੱਲ ਮਾੜ ਮੋਟੀਆਂ ਲੜੀਆਂ, ਸੋਜ ਉਤਰ ਜਾਊਗੀ। ਛੇ ਵਜੇ ਜ਼ਿਆਦਾ ਹੋ ਗਈ, ਅਸੀਂ ਰਾਤੀ ਇੱਥੇ ਲੈ ਆਏ। ਰਾਤੀ ਅਸੀਂ ਦਸ ਵਜੇ ਗਏ ਇੱਥੋਂ।
ਤੇ ਅੱਜ ਸਵੇਰੇ ਫੇਰ ਬਿਮਾਰ ਹੋ ਗਈ ਸੀ?
ਤੇ ਇਹਨੇ ਸਵੇਰੇ ਉੱਠ ਕੇ ਨਾਲੇ ਉਲਟੀ ਕੀਤੀ, ਨਾਲੇ ਉਲਟੀ ਕੀਤੀ, ਅਸੀਂ ਇੱਥੇ ਲੈ ਆਏ। ਐਮਰਜੈਂਸੀ 'ਚ ਗਏ, ਐਮਰਜੈਂਸੀ ਵਾਲਿਆਂ ਨੇ ਸਾਨੂੰ ਇੱਧਰ ਭੇਜਿਆ। ਇਹਨੇ ਦਾਖਲ ਕੀਤੀ, ਗਲੂਕੋਜ਼ ਦੀਆਂ ਦੋ ਬੋਤਲਾਂ ਚਾੜੀਆਂ, ਫਿਰ ਉਹਨੇ ਆਕਸੀਜਨ ਲਾਤੀ।
police ਕੀ ਕਹਿ ਰਹੀ ਹੈ ਹੁਣ? ਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ school ਵਾਲੋਂ।
police ਆਈ ਸੀ ਮੌਕੇ ਤੇ?
ਜਾਂ ਤਾਂ ਸਟਾਫ ਨਵਾਂ ਬਦ ਰੱਖ ਲੈਣ, ਉਹ ਕੰਮ ਵਾਲੀਆਂ ਠਾ ਦੇਣ, ਜਾਂ ਜਿਹੜੀ ਕੰਮ ਕਰਦੀਆਂ ਚਾਰ ਜਾਣੀਆਂ ਆ, ਜਿਹੜੀਆਂ ਬੱਚਿਆਂ ਦੀ ਕੇਅਰ ਨਹੀਂ ਕਰ ਸਕਦੀਆਂ, ਦੇਖ ਨਹੀਂ ਸਕਦੀਆਂ ਬੱਚਿਆਂ ਨੂੰ, ਤਾਂ ਉਹਨਾਂ ਤੇ ਕਾਰਵਾਈ ਕਰਨੀ ਕੀਤੀ ਜਾਵੇ ਸਾਰਿਆਂ ਦੀ, ਜਾਂ ਸਟਾਫ ਬਦਲਣ।
ਤਾਂ ਜੋ ਹੋਰ ਕਿ
ਮੈਂ ਤਾਂ ਇਹ ਚਾਹੁੰਦੀ ਆ।
ਗੁੜੀਆ ਦਾ ਨਾਮ ਕੀ ਹੈ ਜੀ?
ਨੇਹਾ। ਅਸੀਂ ਤਾਂ ਇਹ ਕਹਿਣਾ ਚਾਹੁੰਦੇ ਆ ਵੀ ਪ੍ਰਿੰਸੀਪਲ ਦੇ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ, ਡਿਊਟੀ ਤੋਂ ਲਿੱਥਿਆ ਜਾਵੇ। ਜ਼ਿਆਦਾ ਇਹਨੇ ਬੱਚਿਆਂ ਨੇ ਸਕੂਲਾਂ ਦੇ ਵਿੱਚ ਕੇਅਰ ਨਹੀਂ ਕਰਨੀ। ਸਾਨੂੰ ਇੱਕ ਹਾਂ
ਲੱਗਦਾ ਕਿ school ਦੀ ਲਾਪਰਵਾਹੀ ਹੈ, ਜੇ ਪਹਿਲਾਂ ਮੌਕੇ ਤੇ ਦੱਸ ਦਿੰਦੇ ਤਾਂ ਬੱਚੀ ਦੀ ਜਾਨ ਬਚ ਸਕਦੀ ਸੀ, ਪਹਿਲਾਂ ਡਾਕਟਰ ਤੇ ਲੈ ਜਾਂਦੇ ਤਾਂ।
ਹਾਂ, ਬੱਚੇ ਦੀ ਜਾਨ ਬਚ ਸਕਦੀ ਸੀ, ਅਸੀਂ ਬਚਾ ਸਕਦੇ ਸੀ, ਪੈਸਾ ਲਾ ਦੇਣਾ ਸੀ ਅਸੀਂ, ਪਰ ਸਾਨੂੰ ਸਰਕਾਰ ਨੇ, ਪ੍ਰਿੰਸੀਪਲ ਨੇ ਸਾਡੇ ਨਾਲ ਧੋਖਾ ਕੀਤਾ। ਕਹਿੰਦੀ ਇੱਕ ਬੱਚੇ ਦੇ ਨਹੀਂ ਲੜੀਆਂ, ਬਹੁਤ ਬੱਚਿਆਂ ਦੇ ਲੜੀਆਂ, ਕਿਤੇ ਤੁਹਾਡੇ ਕੋਈ ਗੱਲ ਨਹੀਂ, ਕੋਈ ਜ਼ਹਿਰੀਲੀ ਚੀਜ਼ ਖਾ ਲਊਗੀ। ਸਾਡੇ ਇੰਨੇ ਵੀ ਨਿਆਣੇ ਨਹੀਂ ਹੈਗੇ ਜਿਹੜੀ ਚੀਜ਼ ਖਾ ਲੈਣੇ, ਬਿਨਾਂ ਪੁੱਛੇ ਤੋਂ ਚੀਜ਼ ਨਹੀਂ ਖਾਂਦੇ। ਉਹਦਾ ਦੁਕਾਨੋਂ ਵੀ ਪੈਕਟ ਲਿਆਉਣ ਤਾਂ ਉਹ ਵੀ ਮੰਮਾ ਖੋਲ੍ਹ ਦੇ।
ਠੀਕ ਹੈ।
ਲੜਕੀ ਦਾ school ਦੇ ਵਿੱਚ ਡੂਮਣਾ ਲੜ ਗਿਆ, ਉਹ ਜਿਹਦੇ ਨਾਲ ਉਹਨਾਂ ਨੇ ਕੱਲ੍ਹ ਦੌਰਾਨੇ ਇਲਾਜ ਉਹਦੀ death ਹੋ ਗਈ ਆ। ਸਕੂਲੇ ਪੜ੍ਹਨ ਜਾਂਦੀ ਸੀ ਤੇ ਉੱਥੇ ਕਿਤੇ ਡੂਮਣਾ ਲੜ ਗਿਆ ਤੇ ਟੀਚਰਾਂ ਨੇ ਦੱਸਿਆ ਨਹੀਂ ਇਹਨਾਂ ਨੂੰ ਵੀ ਡੂਮਣਾ ਲੜ ਗਿਆ।
ਕਿੱਥੋਂ ਦੀ ਹੈ ਲੜਕੀ ਜੀ ਇਹ?
ਪਿੰਡ ਡਾੜਾ। ਡਾੜਾ ਪਿੰਡ,
ਠੀਕ ਹੈ। ਕਿਹੜੇ school 'ਚ? ਸਰਕਾਰੀ school 'ਚ ਪੜ੍ਹਦੀ ਸੀ?
ਸਰਕਾਰੀ school ਡਾੜਾ।
ਇੱਕ ਕੀ ਸਾਹਮਣੇ ਕੀ ਹੈ, ਕਿਸ ਤਰ੍ਹਾਂ ਡੂਮ ਨਾਲ ਲੜਿਆ ਜਾਂ ਕੀ ਗੱਲ?
ਡੂਮਣਾ ਲੜਨਾ, ਬਾਕੀ ਹੁਣ ਪੋਸਟਮਾਰਟਮ ਹੋਊਗਾ, ਉਸ ਤੋਂ ਬਾਅਦ ਪਤਾ ਲੱਗੂਗਾ ਕੀ ਗੱਲ ਹੋਈ।
ਇੱਕ school ਪਰਿਵਾਰ ਕਹਿੰਦਾ ਕਿ ਰੋਟੀ ਖਾਣ ਤੋਂ ਬਾਅਦ ਭਾਂਡੇ ਧੋਏ ਜਾ ਰਹੇ ਸੀ school ਵੱਲੋਂ, ਅਹ ਲੜਕੀ ਤੋਂ ਜਦੋਂ ਭਾਂਡੇ ਧੋਣ ਗਈ ਆ ਕਿ ਤਾਂ ਇਹ ਹਾਦਸਾ ਵਾਪਰਿਆ।
ਉਹ ਦੱਸਦੇ ਵੀ ਉੱਥੇ ਡੂਮਣਾ ਨੇੜੇ ਲੱਗਾ, ਹੋਰ ਬੱਚਿਆਂ ਦਾ ਵੀ ਲੜਿਆ। ਇਹਨਾਂ ਦੇ ਕਹਿਣ ਦੇ ਮੁਤਾਬਕ ਇਹੀ ਕਹਿ ਰਹੇ ਵੀ ਹੋਰ ਬੱਚਿਆਂ ਦੇ ਵੀ ਲੜਿਆ ਤਾਂ ਇਹਨਾਂ ਦੇ ਵੀ ਲੜਿਆ।
ਠੀਕ ਹੈ। ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬ ਅਜੇ ਦੇਖਦੇ ਹਾਂ, ਪੋਸਟਮਾਰਟਮ ਤੋਂ ਬਾਅਦ ਫਿਰ ਕਰਦੇ ਗੱਲ।
ਕਿੰਨੀ ਉਮਰ ਸੀ ਬੱਚੀ ਦੀ?
ਪੰਜ ਸਾਲ।
ਕੀ ਨਾਮ ਹੈ ਬੱਚੀ ਦਾ?
ਨੇਹਾ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.